ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਵਲੌਗ ਵਿੱਚ। ਵਾਹਿਗੁਰੂ ਸਾਰਿਆਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ। ਟਾਈਮ ਹੋ ਗਿਆ ਤਿੰਨ ਵੱਜ ਗਏ ਤੜਕੇ ਦੇ। ਚੱਲੇ ਆ ਮੇਲਾ ਦੇਖਣ ਲੁਧਿਆਣੇ, ਕਿਸਾਨ ਮੇਲਾ। ਬਾਕੀ ਤੁਹਾਨੂੰ ਦੱਸਦੇ ਆ ਫਿਰ ਵੀ ਕਿਆ ਕਿਆ ਦੇਖਿਆ ਉੱਥੇ। ਤਿੰਨ ਵਜੇ ਤੁਰੇ ਤੇ ਸਵਾ ਚਾਰ ਪਹੁੰਚ ਗਏ ਅਸੀਂ, ਯਾਨੀ ਕਿ ਸਾਡਾ ਹੀ ਨੰਬਰ ਆ ਮੂਹਰੇ ਪਰਚੀ ਲੈਣੇ ਨੂੰ। ਪਰਚੀ ਲੈ ਕੇ ਆਲੇ ਦੁਆਲੇ ਫਿਰਦੇ ਆ, ਨੰਬਰ ਆਪਣਾ ਲਵਾ ਲਿਆ। ਭੀੜ ਪੂਰੀ ਹੋਣੀ ਅੱਜ ਪਹਿਲੇ ਦਿਨ ਕਰਕੇ। ਇੱਕ ਸੌ ਬੱਤੀ ਲਵਾਂਗੇ, ਪੰਜ ਸੌ ਰੁਪਈਏ ਦੀ ਹੈ ਚਾਰ ਕਿੱਲੋ ਦੀ ਥੈਲੀ। ਦੇਖਦੇ ਕਿੰਨਾ ਕੁ ਮਿਲਦਾ, ਦੋ ਝੱਟਾਂ ਲਾਉਂਗੇ। ਇਹ ਆ ਸਬਜ਼ੀਆਂ ਵਾਲੀ ਕਿੱਟ ਯੂਨੀਵਰਸਿਟੀ ਦੀ। ਖੀਰਾ, ਘੀਆ, ਤੋਰੀ, ਲੋਬੀਆ, ਘੀਆ, ਕੱਦੂ, ਕਰੇਲਾ, ਤਰਵੰਗਾ, ਇਹ ਸੌ ਰੁਪਏ ਦੀ ਕਿੱਟ ਆ। ਇਹੀ ਆਪਾਂ ਨੂੰ ਨਾ ਬਾਹਰ ਦੋ ਤਿੰਨ ਤਿੰਨ ਚਾਰ ਸੌ ਦੀ ਪੈਣੀ ਆ। ਮਗਜ ਕੱਦੂ ਆ, ਤਾਰਾ ਇਹਦੇ ਵਿੱਚ, ਚੱਪਣ ਕੱਦੂ ਆ, ਹਲਵਾ ਕੱਦੂ, ਭਿੰਡੀ, ਟੀਂਡਾ। ਫਰਕ ਤਾਂ ਹੈਗਾ ਰੇਟ ਦਾ ਯੂਨੀਵਰਸਿਟੀ 'ਚ। ਬਹੁਤ ਜ਼ਿਆਦਾ ਭੀੜ ਹੈ ਇੱਕ ਸੌ ਬੱਤੀ ਨੰਬਰ ਵਾਲੀ ਟਾਕੀ ਪਰ। ਇੱਥੇ ਇੱਕ ਸੌ ਬੱਤੀ ਨੰਬਰ ਮਿਲਦਾ। ਦੋ ਘੰਟੇ ਲੱਗਦੇ ਆ ਇੱਕ ਥੈਲੀ ਲੈਣੇ ਨੂੰ, ਚਾਰ ਕਿੱਲੋ ਨੂੰ ਦੋ ਘੰਟੇ ਹੋ ਗਏ ਲਾਈਨ 'ਚ ਖੜ੍ਹਿਆਂ ਨੂੰ। ਆ ਨਾ ਯੂਨੀਵ ਯੂਨੀਵਰਸਿਟੀ ਵਾਲਿਆਂ ਨੇ ਬੱਸ ਲਾਈ ਵੀ ਆ ਉੱਧਰ ਤੇ ਢੋਣੇ ਨੂੰ ਬੰਦਿਆਂ ਨੂੰ। ਪੰਜ ਚਾਰ ਕੁ ਜਣੇ ਹੀ ਅਸੀਂ ਇਹਦੇ ਵਿੱਚ। ਡਰਾਈਵਰ ਵਧੀਆ ਵਿਚਾਰਾ, ਕਹਿੰਦਾ ਬਾਈ ਲੈ ਚੱਲਦਾ ਤੁਹਾਨੂੰ। ਦੋ ਗੇੜੇ ਲਾ ਚੁੱਕੇ ਹਾਂ ਅਸੀਂ ਇਹਦੇ, ਇੱਕ ਵਾਰ ਇੱਧਰ ਤੋਂ ਉੱਧਰ ਨੂੰ ਚਲੇ ਗਏ ਬੀਜ ਬੂਜ ਰੱਖਣ, ਇੱਕ ਵਾਰ ਉੱਧਰੋਂ ਇੱਧਰ ਨੂੰ ਆ ਗਏ। ਹੁਣ ਦੇਖਦੇ ਹਾਂ, ਦੇਖੋ ਨਜ਼ਾਰੇ। ਗਾਇਆਂ ਮੈਸਾਂ ਇਹਨਾਂ ਦੀਆਂ, ਯੂਨੀਵਰਸਿਟੀ ਵਾਲਿਆਂ ਦੀਆਂ। ਬਹੁਤ ਜ਼ਿਆਦਾ ਦਾਣਾ ਪਾਇਆ ਵਾ ਇਹਦੇ ਵਿੱਚ, ਅਚਾਰ ਪਾ ਕੇ ਨਾ ਉੱਪਰ ਦਾਣਾ ਪਾਇਆ ਵਾ। ਜਿਹੜੇ ਕੜਕਨਾਥ ਆ ਨਾ, ਇਹ ਕਰਾਏ ਆਪਾਂ ਨੇ ਬੁੱਕ, ਅਤੇ ਦੂਜੇ ਦੇਸੀ ਬਜ਼ੁਰਗ ਖਾ ਲੇ ਕਰਨਗੇ ਘਰਾਂ। ਕੜਕਨਾਥ ਕਰਾਏ ਆ ਪੱਚੀ ਇਹ, ਪੱਚੀ ਦੂਏ ਬੱਚੇ ਦੇਣਗੇ ਇਹ ਆਪਾਂ ਨੂੰ ਪੰਜ ਛੇ ਮਹੀਨੇ ਤੱਕ। ਆਹ ਸਮਾਂ ਹਰੇਕ ਨੂੰ ਨਹੀਂ ਨਸੀਬ ਹੁੰਦਾ ਹੈ। ਇੱਕ ਤਾਂ ਸ਼ਾਮ ਨੂੰ ਇਕੱਠੇ ਹੋਣਾ ਯਾਰਾਂ ਦੋਸਤਾਂ ਨੇ, ਗੱਲਾਂ ਬਾਤਾਂ ਕਰਨੀਆਂ, ਨਾਲੇ ਖੇਲਣਾ। ਦੋ ਚੀਜ਼ਾਂ ਨਾ ਇਹ ਪੈਸੇ ਦੇ ਕੇ ਵੀ ਨਹੀਂ ਮਿਲ ਸਕਦੀਆਂ। ਇੱਕ ਤਾਂ ਆਹ ਹੀ ਹੈ ਕਿ ਸ਼ਾਮ ਨੂੰ ਯਾਰਾਂ ਦੋਸਤਾਂ ਨੇ ਇਕੱਠੇ ਹੋਣਾ, ਨੰਬਰ ਦੂਜਾ ਤੰਦਰੁਸਤੀ। ਇਹ ਚੀਜ਼ਾਂ ਪੈਸਿਆਂ ਪੈਸਿਆਂ ਨਾਲ ਵੀ ਨਹੀਂ ਮਿਲਦੀਆਂ। ਇਹ ਵੀ ਆਨੰਦ ਹੈ ਇੱਕ ਜ਼ਿੰਦਗੀ ਦਾ।